ਦੇਖੋ, ਅੱਜ ਇਹ ਸਾਰੀਆਂ ਗੱਲਾਂ ਸਾਫ਼ ਹੋ ਗਈਆਂ ਜਿਹੜੀਆਂ ਬੜੇ ਦਿਨਾਂ ਦੀਆਂ ਗੱਲਾਂ ਅਸੀਂ ਕਰ ਰਹੇ ਸੀ, ਪਰ ਆਰੋਪ ਲਾਉਣ ਦਾ ਕੋਈ ਫਾਇਦਾ ਨਹੀਂ ਸੀ ਜਿੰਨਾ ਚਿਰ ਇਹ ਸੱਚਾਈ ਮੂਹਰੇ ਨਹੀਂ ਆਉਂਦੀ ਸੀ। ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ, ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਆ, ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲ੍ਹਣ ਦੀ ਲੋੜ ਸੀ, ਜਦੋਂ ਥੋੜ੍ਹਾ ਥੋੜ੍ਹਾ ਪਾਣੀ ਵੀ ਛੱਡਣਾ ਸੀ, ਉਦੋਂ ਗੇਟ ਖੁੱਲ੍ਹੇ ਕੋਈ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ, ਤਾਂ ਫਿਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ, ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ, ਕਦੇ ਉਹਨਾਂ ਦੇ ਨਟ, ਕਦੇ ਬੋਲਟ, ਕਦੇ ਉਹਨਾਂ ਦੀ ਮਸ਼ੀਨਰੀ ਨਾ। ਫਿਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ। ਉਹ ਜਿਹੜੇ ਗੇਟ ਨੇ, ਜਦੋਂ ਰੁੜ੍ਹਿਆ ਫਿਰਦਾ ਨਾ ਦਿਖਦਾ, ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ, ਤੋੜਨਾ। ਤੇ ਉਹ ਜਦੋਂ ਤੋੜੇ ਤਾਂ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ੍ਹ ਗਿਆ।